ਮੇਰਾ ਨਾਮ ਬਲਜਿੰਦਰ ਕੌਰ ਨਾਮ ਹੈ ਪਿੰਡ ਮੇਰਾ ਕਲੀਜਪੋਰਾ ਜਿੱਥੇ ਮੈਂ ਵਿਆਹੀ ਹਾਂ ਸੋਰੇ ਤੇ ਜੋੜੇ ਮੇਰੇ ਪੇਕੇ ਆ ਜੋੜਾ ਛੱਤਰਾ ਮੇਰਾ ਕਲਾਂਨੌਰ ਵਾਲਾ ਸਰ ਮੈਨੂੰ ਨਾ ਬੜਾ ਹੀ ਤੰਗ ਕਰਦੇ ਪਰੇਸ਼ਾਨ ਕਰਦੇ ਬੜਾ ਹੀ ਮਾਰਦੇ ਘੁੱਟਦੇ ਆ ਮੈਨੂੰ ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ ਤੇਰੇ ਪੁੱਤ ਨਹੀਂ ਹੁੰਦਾ ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਿਆ ਲਗਾਤਾਰ ਮੈਨੂੰ ਮਾਰਦੇ ਰਹੇ ਨੇ ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ ਮੈਨੂੰ ਤਾਂ આજ ਵੀ ਸਾਰਾ ਮੇਰੇ ਪਿਓ ਨੇ ਦਿੱਤਾ ਮੇਰਾ ਪਿਓ ਇਹੋ ਚਿੰਤਾ ਨਾ ਮੇਰਾ ਪਿਓ ਵੀ ਮਰ ਗਿਆ ਹਰ ਇੱਕ ਚੀਜ਼ ਦਿੱਤੀ ਆ ਦਾਜ ਨੇ ਦਾ ਬੈੱਡ ਨਾਲ ਬੈੱਡ ਸਕੂਟਰੀ ਨਾਲ ਸਭ ਕੋਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ ਮੇਰੇ ਆਬਾਵਾ ਪਿੱਛੇ ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਤਾ ਸੀ ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੋਟ ਪਿਆ ਲਿਆ ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ ਮਾਮੇ ਨੂੰ ਲੈ ਕੇ ਤੇ ਆਓ ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸਵਾਏ ਲਕ ਚੁੱਪ ਕਰਕੇ ਉਹ ਆ ਗਏ ਵਿਚਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਥੋੜੀ ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਹੈ ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟਣਾ ਵੱਢਿਆ ਟੁਕਿਆ ਉਹਨਾਂ ਨੂੰ ਗੱਡੀ ਤੇ ਵੀ ਮੰਗਦੇ ਨੇ ਕਹਿੰਦੇ ਗੱਡੀ ਲੈ ਕੇ ਆ ਮੇਰਾ ਜਿਹੜਾ ਦਿਓਰ ਦਰਾਣੀ ਆ ਸਾਰਾ ਕਲੇਸ਼ ਹੀ ਉਹਦਾ ਸੱਸ ਸੋਹਰੇ ਦਾ ਕਲੇਸ਼ ਆ ਉਹ ਨਾਲ ਹੋ ਕੇ ਮੈਨੂੰ ਘਟਾਣ ਡਿਆ ਨੇ ਮੇਰਾ ਘਰ ਵਾਲਾ ਪਰਗਟ ਸਿੰਘ ਆ ਉਹ ਨਸ਼ਾ ਆਤ ਦਾ ਕਰਦਾ ਮੇਰਾ ਜੀਣਾ ਹਰਾਮ ਕੀਤਾ ਮੇਰਾ ਮੈਂ ਬੜੀ ਪਰੇਸ਼ਾਨ ਆ ਧੀਆਂ ਕਿੱਥੇ ਜਾਣ ਧੀਆਂ ਕਹਿੰਦੇ ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ ਧੀਆਂ ਕਿੱਥੇ ਜਾਣ ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ ਤੇਰਾ ਪੁੱਤ ਕਿਉਂ ਨਹੀਂ ਹੋਇਆ ਅੱਜ ਵੀ ਹਨੂ ਪਏ ਨੇ ਘਰੋਂ ਅਸੀਂ ਆ ਗਏ ਆ ਮੇਰੇ ਭਰਾ ਤੇ ਮੇਰੀ ਮੰਮੀ ਲੈਣ ਲੈ ਕੇ ਆ ਗਏ ਨੇ ਇਹ ਰਾਜ ਗੱਡੀ ਲੈ ਕੇ ਹਨੂ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਹਨੂ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ ਕਿਤੇ ਦਾ ਕਿਤੇ ਮੋਬਾਈਲ ਸਾਡੇ ਖੋਲੇ ਨੇ ਚੋਰੀ ਮਤਲਬ ਕਿ ਇੱਕ ਸਾਹਬ ਦੇ ਮੋਬਾਈਲ ਸਾਡੇ ਕੋ ਖੋਲੇ ਬੰਦ ਕਰ ਲਏ ਨੇ ਕਿ ਕਿਸੇ ਨਾਲ ਗੱਲ ਨਾ ਕਰੇ ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ ਉਹਨੇ ਦਿਓਰ ਮੇਰੇ ਨੇ ਸਾਲੇ ਵੀ ਸੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ ਇੱਕ ਦਾ ਨਾਂ ਘੋਰਾ ਵਾ ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹੋਰ ਇੱਕ ਜਾ ਮਾਸੀ ਦਾ ਵੀ ਸੱਦਿਆ ਸੀ ਮੜਾ ਉਹਨਾਂ ਨੇ ਬਹੁਤ ਜ਼ਿਆਦਾ ਹਨੂ ਨਾ ਬੜਾ ਜ਼ਿਆਦਾ ਹਨੂ ਟੋਕ ਵੱਡ ਕੀਤਾ ਵਾ ਤੇ ਸਾਡਾ ਕੋਈ ਇਨਸਾਫ ਨਹੀਂ ਹੋਇਆ ਹਨੂ ਇਨਸਾਫ ਚਾਹੀਦਾ ਵਾ ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋ ਆਈ ਉਸ਼ਨੀ ਜਾਣ ਕੀਤਾ ਟੋਟਲ ਉਹੀ ਆ ਕੋਈ 15 16 ਜਣੇ ਹੋਣੇ ਆ ਜਿਹੜੇ ਸਾਨੂੰ ਪੈਗੇ ਨੇ ਤੇ ਇਹ ਤੁਹਾਨੂੰ ਮੰਮੀ ਡੈਡੀ ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ ਇਹ ਆਏ ਹੀ ਮੇਰਾ ਪਤਾ ਹੀ ਲੈਣ ਕਿ ਮੈਂ ਚਲੋ ਸਮਝਾਉਨੇ ਆ ਬਹਿ ਕੇ ਗੱਲਬਾਤ ਕਰਨੇ ਆ ਉਹਨਾਂ ਨੇ ਚੁੱਕ ਕੇ ਇਹਨਾਂ ਨੂੰ ਵੱਡ ਧੋਖ ਕਰ ਦਿੱਤੀ ਐ ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ ਮੈਨੂੰ ਬੜਾ ਮੇਰਾ ਨਾਮ ਬਰਗਟ ਸਿੰਘ ਹੈ ਜੀ ਗੱਲਬਾਤ ਯਾਰ ਨਾਲ ਦੀ ਨਾਲ ਹੋਈ ਮਾਰੀ ਮੋਟੀ ਬੈਠ ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀ ਪੈ ਗਿਆ ਤੇ ਪੈਸਾ ਤੋਂ ਹੀ ਬੈਸ ਵੀ ਮੈਂ ਦਵਾਈ ਲੈਣ ਆਇਆ ਕੁੜੀ ਦੀ ਡੈਡੀ ਕੋ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਵੀ ਮੈਂ ਪਹਿਲਾਂ ਪੁੱਛੇ ਨੇ ਇਹ ਕਹਿੰਦੀ ਮੇਰੇ ਕੋਲ ਹੈ ਨਹੀਂ ਪੈਸੇ ਕੋਈ ਵੀ ਠੀਕ ਹੈ ਫਿਰ ਮੈਂ 7-8 ਸਾਲ ਬਾਹਰ ਲਾਇਏ ਨੇ 7-8 ਮਹੀਨਾ ਚੱਲ ਰਿਹਾ ਮੇਰਾ ਬਾਹਰ ਹੁਣ ਵੀ ਮੈਂ ਛੁੱਟੀ ਆਇਆ ਦਾ ਤੇ ਉੱਥੇ ਹੀ ਬੈਸ ਹੋਈ ਬਸ ਇਹ ਕਾਫੀ ਦਿਨ ਤੋਂ ਬੈਸ ਹੁੰਦੀ ਰਹੀ ਪੈ ਪੈ ਹੈ ਤੋਂ ਮੈਂ 7.5 ਸਾਲ ਚ ਦੂਜੀ ਛੁੱਟੀ ਆਇਆ ਹੁਣ ਮੈਂ ਛੁੱਟੀ ਅਮਰਜੈਂਸੀ ਆਇਆ 2.5 ਸਾਲ ਬਾਅਦ ਤੇ ਮੈਂ ਬਾਹਰ ਕਿਹਦੇ ਹੱਥੋਂ ਨਾ ਕਟ ਮਾਰ ਕਰ ਲੈਣੀ ਐ ਤੇ ਦਾਜ ਮੈਂ ਕਿਹੜਾ ਮੰਗ ਲੈਣਾ ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ ਸਾਨੂੰ ਲੋੜ ਐ ਮੇਰੇ ਕੋਲ ਸਲਿੱਪਾਂ ਤਾਂਕ ਪਈਆਂ ਨੇ ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਆਂ ਬਾਹਰੋਂ ਵੀ ਮੇਰੇ ਸਾਲੇ ਨੇ ਕਦੇ ਮੰਗਣੇ 10000 ਰੁਪਏ ਸਾਲੀਆ ਉਹਨੂੰ ਮੋਬਾਈਲ ਲੈ ਕੇ ਦਿੱਤਾ ਹੈਗਾ ਤੇ ਉਹ ਵੀ ਕਦੇ ਆ ਪਾਇਨੇ ਨਾ ਪੁੰਦਾਰੇ ਪਏ ਦਾਜ ਭਾਈ ਮੈਂ ਕਦੇ ਅੱਜ ਤੱਕ ਨਹੀਂ ਮੰਗਿਆ ਇੱਦਾਂ ਲਗਾਲੀ ਨਹੀਂ ਇਹ ਆਏ ਨੇ ਦਾਤਰ ਲੈ ਕੇ ਇਹਨਾਂ ਦੀ ਕੁੜੀ ਨੇ ਸੱਦਿਆ ਮੈਂ ਰਾਤੋਲੇ ਸੁੱਤਾ ਪਿਆ ਸੀਗਾ ਠੀਕ ਹੈ ਤੇ ਫੋਨ ਤੇ ਸੁੱਤੇ ਪਿਆ ਮੇਰੀ ਗੱਲ ਕਰਾਈ ਨਾ ਮਮੀ ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ ਉਹ ਮੇਰੇ ਨਾਲ ਗਲਤ ਮੋਲਤ ਬੋਲਣ ਲੱਗੀ ਫੋਨ ਕਰਦੇ ਸਾਰੀ ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਕਿ ਮੇਰੇ ਨਾਲ ਲੜਨ ਦੀਆਂ ਚਾਰ ਦਿਨ ਲੈ ਜਾਓ ਤੇ ਨਹੀਂ ਤਾਂ ਫਿਰ ਵੀ ਮੈਂ ਬਾਹਰ ਆ ਰਿਆਂ ਸਾਰੇ ਜਿਹੜੀ ਸਾਮੀ ਆਏ ਤੇ ਫਿਰ ਮੇਰੇ ਨਾਲ ਲੜਨ ਲੱਗੀ ਇਨ ਫੋਨ ਤੇ ਕਹਿ ਨਹੀਂ ਗੱਲ ਕਰਦੇ ਅਗੋ ਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ ਜਿਹੜੀ ਮੇਰੀ ਸੱਸ ਹੈ ਮੈਂ ਫੋਨ ਪਰੇ ਰੱਖ ਤਾਇਆ ਵੀ ਗਲਤ ਮੁੱਲ ਤੇ ਬੋਲਣੇ ਐਵੇਂ ਕੋ ਬੋਲਾਂਗੇ ਉਹਦੇ ਬਾਅਦ ਫੇਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀ ਬਕਾਇਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ ਅਸੀਂ ਖਾਲੀ ਹੱਥ ਕੋਈ ਲੜਾਈ ਪੜਾਈ ਤੇ ਮੂਡ 'ਚ ਨਹੀਂ ਕੋਈ ਕੁਛ ਨਹੀਂ ਹੈਗਾ ਠੀਕ ਹੈ ਜੀ ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ ਮੇਰੇ ਵੀ 8 ਟਾਂਕੇ ਲੱਗੇ ਆ ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ ਡੈਡੀ ਮੇਰਾ ਬਜ਼ੁਰਗ ਹੈ ਉਹਦੇ ਵੀ ਪੇਟਾ ਤੇ ਵੀ ਦਾਤਰ ਮਾਰੇ ਨੇ ਲੱਤ ਤੇ ਵੀ ਦਾਤਰ ਮਾਰੇ ਨੇ ਇਹ ਆਏ ਨੇ ਰਾਤ ਆਡੇ ਪਿੰਡ ਮਾਰਨਾਂ ਨੂੰ ਹੁੰਦਾ ਆਇਆ ਨਾ 112 ਤੇ ਕਾਲ ਕੀਤਾ ਵੀ ਇਹਾਨੂੰ ਪਿੰਡ ਮਾਰਨ ਆਏ ਨੇ 112 ਤੇ ਕਾਲ ਕੀਤੀ ਹੈ ਜੀ ਤੇ ਉਸ ਤੋਂ ਬਾਅਦ ਫਿਰ ਹਸਪੀਟਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ ਸੱਟ ਜ਼ਿਆਦਾ ਕਿ ਉਹਦੇ ਤਿੰਨ ਟੱਪ ਲੱਗੇ ਹੋਏ ਨੇ ਸਿਰ 'ਚ ਜਿੱਦੇ ਚੈੱਕ ਕਰ ਸਕਦੇ ਪੁਲਸਾਰੇ ਕੱਲ ਆਏ ਸੀਗੇ ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ ਉਹਨਾਂ ਨੂੰ ਦੱਸੀ ਆ ਬਾਕੀ ਜੀ ਹਸਪੀਟਲ ਨਹੀਂ ਆਏ ਜੀ ਬਾਕੀ ਦੀ ਕਾਰਵਾਈ ਆ ਜਿਆਨ ਨੂੰ ਕੁਝ ਪਤਾ ਨਹੀਂ ਅੱਗੇ ਉਹ ਮੇ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਹੀ ਨਜਾਇਜ਼ ਕਿਹੇ ਚੀਜ਼ ਦੀ ਘਾਟ ਨਹੀਂ ਅੱਜ ਤੱਕ ਕੋਈ ਕਹਿ ਦੇ ਨਾ ਪਈ ਇਹਨਾਂ ਨੂੰ 100 ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ ਕਿਤੇ ਮੁੱਕੀ ਐ ਕੋਈ ਚੀਜ਼ ਘਰ 'ਚ ਸਭ ਸਹੂਲਤਾਂ ਹੈ ਨੇ ਮੈਂ ਘਰੋਂ ਵੀ ਵੱਖਰਾ ਆ ਡਬਲ ਸਟੋਰੀ ਮੇਰੇ ਕੋਲ ਘਰ ਆ ਐਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਦੋ ਹੀ ਮੇਰੀਆਂ ਕੁੜੀਆਂ ਨੇ ਉਹਨਾਂ ਦੇ ਇਹਨੇ ਕੰਮ ਕਰਨਾ ਹੁੰਦਾ ਮੈਂ ਬਾਹਰ ਰਹਿਣਾ ਆ ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾ ਮੁੱਕਦੀ ਐ ਇਹ ਪ੍ਰੂਫ ਕਰਨ ਵੀ ਕਹਦੇ ਅਜੇ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪੈਸਾ ਦਿੱਤਾ ਹੈ ਮੈਂ ਪ੍ਰੂਫ ਕਰ ਸਕਣਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਸੋਰੇ ਵੀ ਪਾਏ ਨੇ ਪੈਸੇ ਸਾਲੀ ਨੂੰ ਵੀ ਦਿੱਤੇ ਨੇ ਪਰ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਣੀਆਂ ਨੇ 8 ਸਾਲ ਦੀਆਂ